ਅੱਜ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਆ, ਉਹਨੂੰ ਜਲੰਧਰ ਦੀ ਜਿਹੜੀ ਜਨਤਾ, ਉਹਨੇ ਫਤਵਾ ਦਿੱਤਾ ਹੈ ਤੇ ਉਹਨਾਂ ਲੋਕਾਂ ਦੇ ਵੀ ਮੂੰਹ ਬੰਦ ਕਰੇ ਆ ਜਿਹੜੇ ਕਹਿੰਦੇ ਤੇ ਕਿ ਭਗਵੰਤ ਮਾਨ ਨੂੰ ਹੁਣ ਅਸਤੀਫਾ ਦੇ ਦੇਣਾ ਚਾਹੀਦਾ ਲੋਕ ਸਭਾ ਦੀਆਂ ਵੋਟਾਂ ਤੋਂ ਬਾਅਦ, ਤੇ ਉਹਨਾਂ ਦੀ ਅੱਜ ਕਰਾਰੀ ਹਾਰ ਹੋਈ ਆ।
ਹਾਂ
ਸੈਂਤੀ ਹਜ਼ਾਰ ਪਲੱਸ ਵੋਟ ਗੈਲ ਆਮ ਆਦਮੀ ਪਾਰਟੀ ਦੇ ਮਹਿੰਦਰ ਭਗਤ ਜੀ ਜਿੱਤੇ ਆ ਤੇ ਵੱਡੀ ਜਿੱਤ ਹੋਈ ਆ। ਤੇ ਹੁਣ ਅਸੀਂ ਵੀ ਉਹਨਾਂ ਨੂੰ ਕਹਿੰਦੇ ਆ ਜਿਹੜੇ ਸਾ- ਭਗਵੰਤ ਸਿੰਘ ਮਾਨ ਜੀ ਨੂੰ ਕਹਿੰਦੇ ਤੇ ਅਸਤੀਫਾ ਦੇਣ ਲਈ, ਕਿ ਅੱਜ ਚਰਨਜੀਤ ਸਿੰਘ ਚੰਨੀ ਜਿਹੜੇ ਸਾਬਕਾ ਮੁੱਖ ਮੰਤਰੀ ਆ, ਉਹਨਾਂ ਦਾ ਥੋੜੇ ਸਮੇਂ ਬਾਅਦ ਹੀ ਮੂੰਹ ਬੰਦ ਹੋ ਗਿਆ ਉੱਥੇ ਦੀ ਪਬਲਿਕ ਦਾ। ਉਹਨਾਂ ਨੇ ਅੱਜ ਉਹਨਾਂ ਨੂੰ ਇੱਕ ਹਾਰ ਦੇ ਰੂਪ ਵਿੱਚ ਇੱਕ ਨਸੀਹਤ ਦਿੱਤੀ ਆ ਕਿ ਇਹ ਗੱਲਾਂ ਜਿਹੜੀਆਂ ਚੱਲਦੀਆਂ ਨਹੀਂ ਹੁੰਦੀਆਂ ਜਿਹੜੇ ਉਹ ਚਲਾਉਣੀਆਂ ਚਾਹੁੰਦੇ ਆ। ਉਹਨਾਂ ਨੇ ਬਹੁਤ ਸ਼ੋਸ਼ੇ ਛੱਡੇ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਆ ਜਿਹੜੀ ਇਹ ਫੇਲ ਹੋ ਚੁੱਕੀ ਆ, ਪਰ ਜਲੰਧਰ ਦੀ ਜਨਤਾ ਨੇ ਇਹ ਸਾਬਤ ਕਰ ਦਿੱਤਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਲੋਕਾਂ ਦੀ ਸਰਕਾਰ ਆ, ਲੋਕ ਉੱਤੇ ਖੁਸ਼ ਹਨ।
ਓਕੇ। ਤੇ ਅੱਜ ਤੁਸੀਂ ਲੱਡੂ ਵੰਡ ਰਹੇ ਆ ਤੇ ਕੀ ਕਹਾ, ਜਲ- ਚਮਕੌਰ ਸਾਹਿਬ ਤੋਂ ਹੀ ਵਿਧਾਇਕ ਐਮਐਲਏ ਸਾਹਿਬ ਜੋ ਉੱਥੇ ਐਮਪੀ ਬਣੇ ਆ, ਹੁਣ ਉਹ ਤੀਜੇ ਨੰਬਰ ਤੇ ਪਹੁੰਚ ਗਏ।
ਬਿਲਕੁਲ ਜੀ, ਅ, ਉੱਥੇ ਕਾਂਗਰਸ ਦੀ ਜਿਹੜੀ ਪਾਰਟੀ ਆ, ਉਹ ਤੀਜੇ ਨੰਬਰ ਤੇ ਆਈ ਆ। ਇਹ ਵੀ ਇੱਕ ਚਰਨਜੀਤ ਸਿੰਘ ਚੰਨੀ ਲਈ ਇੱਕ ਸੋਚਣ ਵਾਲੀ ਗੱਲ ਆ, ਜਿੱਥੇ ਤੋਂ ਐਮਪੀ ਬਣਿਆ ਵੱਡੇ ਮਾਰਜਨ ਗੈਲ, ਉੱਥੇ ਦੇ ਉਹਨਾਂ ਦੀ ਅਗਵਾਈ 'ਚ ਜਿਹੜੀ ਚੋਣ ਲੜੀ ਗਈ ਆ, ਉਹ ਹਾਰ ਚੁੱਕੀ ਹੈ।
ਇਹ ਸਨ ਵਰਕਰ ਜਿਹਨਾਂ ਵੱਲੋਂ ਜਿੱਤ ਦੀ ਖੁਸ਼ੀ ਦੇ ਵਿੱਚ ਲੱਡੂ ਵੰਡੇ।